ਤੂੰ ਤੂੰ ਮੈਂ ਮੈਂ ਜ਼ਿਆਦਾ ਹੋ ਗਈ ਥਾਣੇ ਦੇ ਅੰਦਰ, ਠੀਕ ਹੈ? ਠਾ ਕੇ ਮੁੰਡੇ ਨਾਲ ਦੀ ਨਾਲ ਹਵਾਲਾਤ 'ਚ ਬੰਦ ਕਰਤੇ, ਪਾ ਕੇ ਗੰਦਾ ਪਰਚਾ 6 ਮਹੀਨੇ ਜੇਲ੍ਹ 'ਚ ਰੱਖਿਆ, ਠੀਕ ਹੈ ਨਾ? ਪਰ ਉਦਣ ਠਾਣ ਲਈ ਸੀਗੀ ਵੀ ਜਿੱਦਣ ਧੱਕੇ ਚੜ੍ਹ ਗਿਆ ਨਾ ਪੁੱਤ, ਬਖਸ਼ਾਂਗੇ ਕੋਈ ਨਹੀਂ। ਪਰ ਬਾਬੇ ਦੀ ਮਿਹਰ ਹੋਈ, ਫਿਰ ਚੜ੍ਹਿਆ ਧੱਕੇ ਸਾਨੂੰ ਇੱਕ ਦਿਨ ਰਾਤ ਨੂੰ ਪੰਪ ਤੇ। ਬਾਬਾ ਜੀ, ਕੱਛੇ ਕੱਛੇ 'ਚ ਭੇਜਿਆ ਸੀ ਘਰੇ, ਸਾਰੇ ਕੱਪੜੇ ਪਾੜ ਕੇ। ਹਿੰਮਤ ਨਹੀਂ ਹੋਈ ਉਹਦੀ ਵੀ ਹਾਂ ਤੁਹਾਡੇ ਤੇ ਪਰਚਾ ਵੀ ਪਾ ਦਾਂ ਅਸੀਂ। ਗੱਲ ਹੋਈ ਆ ਨਾ ਬਾਈ, ਗੱਲ ਨਾ ਹਿੰਮਤ ਦੀ ਆ, ਵੀ ਤੁਹਾਡੇ 'ਚ ਵੀ ਹਿੰਮਤ ਹੋਣੀ ਚਾਹੀਦੀ ਆ। ਅਸੀਂ ਤਾਂ ਖੜ ਜਾਂਗੇ ਭਾਈ, ਤੁਹਾਡੇ ਨਾਲ ਲੜਨੇ ਵਾਸਤੇ ਖੜ ਜਾਂਗੇ। ਤੂੰ ਤੂੰ ਮੈਂ ਮੈਂ ਜ਼ਿਆਦਾ ਹੋ ਗਈ ਥਾਣੇ ਦੇ ਅੰਦਰ, ਠੀਕ ਹੈ? ਠਾ ਕੇ ਮੁੰਡੇ ਨਾਲ ਦੀ ਨਾਲ ਹਵਾਲਾਤ 'ਚ ਬੰਦ ਕਰਤੇ, ਪਾ ਕੇ ਗੰਦਾ ਪਰਚਾ 6 ਮਹੀਨੇ ਜੇਲ੍ਹ 'ਚ ਰੱਖਿਆ, ਠੀਕ ਹੈ ਨਾ? ਪਰ ਉਦਣ ਠਾਣ ਲਈ ਸੀਗੀ ਵੀ ਜਿੱਦਣ ਧੱਕੇ ਚੜ੍ਹ ਗਿਆ ਨਾ ਪੁੱਤ, ਬਖਸ਼ਾਂਗੇ ਕੋਈ ਨਹੀਂ। ਪਰ ਬਾਬੇ ਦੀ ਮਿਹਰ ਹੋਈ, ਫਿਰ ਚੜ੍ਹਿਆ ਧੱਕੇ ਸਾਨੂੰ ਇੱਕ ਦਿਨ ਰਾਤ ਨੂੰ ਪੰਪ ਤੇ। ਬਾਬਾ ਜੀ, ਕੱਛੇ ਕੱਛੇ 'ਚ ਭੇਜਿਆ ਸੀ ਘਰੇ, ਸਾਰੇ ਕੱਪੜੇ ਪਾੜ ਕੇ। ਹਿੰਮਤ ਨਹੀਂ ਹੋਈ ਉਹਦੀ ਵੀ ਹਾਂ ਤੁਹਾਡੇ ਤੇ ਪਰਚਾ ਵੀ ਪਾ ਦਾਂ ਅਸੀਂ। ਗੱਲ ਹੋਈ ਆ ਨਾ ਬਾਈ, ਗੱਲ ਨਾ ਹਿੰਮਤ ਦੀ ਆ, ਵੀ ਤੁਹਾਡੇ 'ਚ ਵੀ ਹਿੰਮਤ ਹੋਣੀ ਚਾਹੀਦੀ ਆ। ਅਸੀਂ ਤਾਂ ਖੜ ਜਾਂਗੇ ਭਾਈ, ਤੁਹਾਡੇ ਨਾਲ ਲੜਨੇ ਵਾਸਤੇ ਖੜ ਜਾਂਗੇ।